Kolkata ਦੀ। Kolkata ਚ ਕੇਂਦਰ ਮੰਤਰੀ Sukanta Majumdar ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਦੱਸ ਕੇ ਇੱਕ ਸ਼ਖਸ ਤੇ ਚੱਪਲ ਸੁੱਟਣ ਦੇ ਇਲਜ਼ਾਮਾਂ 'ਚ ਇਹ FIR ਦਰਜ ਕੀਤੀ ਗਈ ਹੈ ਤੇ ਸੱਤਾਧਾਰੀ ਤ੍ਰਿਣਮੂਲ ਕਾਂਗਰਸ ਨੇ ਕੇਂਦਰ ਮੰਤਰੀ ਤੇ ਇਲਜ਼ਾਮ ਲਗਾਏ ਨੇ ਤੇ ਕਿਹਾ ਹੈ ਕਿ ਸਿੱਖ ਸ਼ਖਸ ਦੀ ਪੱਗ ਤੇ ਸੁਕਾਂਤਾ ਦੇ ਵੱਲੋਂ ਸੁੱਟੀ ਚੱਪਲ ਵੱਜੀ ਸੀ। ਤ੍ਰਿਣਮੂਲ ਕਾਂਗਰਸ ਨੇ ਇਸ ਗੱਲ ਦਾ ਜ਼ਿਕਰ ਕੀਤਾ। ਬੀਜੇਪੀ ਨੇ ਹਾਲਾਂਕਿ ਤ੍ਰਿਣਮੂਲ ਕਾਂਗਰਸ ਦੇ ਇਲਜ਼ਾਮਾਂ ਨੂੰ ਸਿਰੇ ਤੋਂ ਖਾਰਜ ਕੀਤਾ ਤੇ ਕਿਹਾ ਕਿ ਇਹ ਚੱਪਲ ਨਹੀਂ, ਇਹ ਕਾਗਜ਼ ਸੀ। ਹਾਲਾਂਕਿ ਵੀਡੀਓ ਵੀ ਸਾਹਮਣੇ ਆਈ ਸੀ ਕਿਸ ਤਰੀਕੇ ਨਾਲ ਜੋ ਕੇਂਦਰ ਮੰਤਰੀ ਨੇ Sukanta Majumdar, ਉਹ ਜਦੋਂ ਉਹਨਾਂ ਨੂੰ ਪੁਲਿਸ ਗ੍ਰਿਫਤਾਰ ਕਰ ਰਹੀ ਸੀ, ਲੈ ਕੇ ਜਾ ਰਹੀ ਸੀ ਤੇ ਇਸ ਵਿਚਾਲੇ ਉਹਨਾਂ ਦੇ ਵੱਲੋਂ ਚੱਪਲਾਂ ਸੁੱਟੀਆਂ ਗਈਆਂ। ਹਾਲਾਂਕਿ ਜੋ ਚੱਪਲਾਂ ਨੇ ਸਿੱਖ ਜੋ ਸ਼ਖਸ ਤਸਵੀਰਾਂ 'ਚ ਨਜ਼ਰ ਆ ਰਹੇ ਨੇ, ਹਾਲਾਂਕਿ ਔਨ ਡਿਊਟੀ ਏਸੀ, ਉਹਨਾਂ ਦੀਆਂ ਦਸਤਾਰ ਤੇ ਜਾ ਕੇ ਇਹ ਚੱਪਲਾਂ ਵੱਜੀਆਂ ਨੇ ਤੇ ਇਸ ਪੂਰੇ ਮਾਮਲੇ 'ਚ FIR ਦਰਜ ਕਰਵਾਈ ਗਈ ਹੈ। ਸੱਤਾਧਾਰੀ ਤ੍ਰਿਣਮੂਲ ਕਾਂਗਰਸ ਨੇ ਕੇਂਦਰ ਮੰਤਰੀ ਤੇ ਇਲਜ਼ਾਮ ਵੀ ਲਗਾਏ ਨੇ ਤੇ ਕਿਹਾ ਕਿ ਸਿੱਖ ਸ਼ਖਸ ਦਾ ਪੱਗ ਤੇ ਵੱਜੀ ਹੈ ਸੁਕਾਂਤਾ ਦੇ ਵੱਲੋਂ ਜੋ ਚੱਪਲਾਂ ਸੁੱਟੀਆਂ ਗਈਆਂ ਸਨ। ਬੀਜੇਪੀ ਨੇ ਹਾਲਾਂਕਿ ਤ੍ਰਿਣਮੂਲ ਕਾਂਗਰਸ ਦੇ ਇਲਜ਼ਾਮਾਂ ਨੂੰ ਸਿਰੇ ਤੋਂ ਖਾਰਜ ਕੀਤਾ ਤੇ ਕਿਹਾ ਕਿ ਇਹ ਚੱਪਲ ਨਹੀਂ, ਇਹ ਕਾਗਜ਼। ਤੇ ਕਿਸ ਤਰੀਕੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਹਾਲਾਂਕਿ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਜਦੋਂ ਪੁਲਿਸ ਇਹਨਾਂ ਨੂੰ ਲੈ ਕੇ ਜਾ ਰਹੀ ਸੀ ਤੇ ਇਸ ਦੌਰਾਨ ਹੀ ਜੋ ਤਸਵੀਰਾਂ 'ਚ ਨਜ਼ਰ ਆ ਰਹੇ ਨੇ ਕੇਂਦਰ ਮੰਤਰੀ ਨੇ Kolkata ਦੇ Sukanta Majumdar, ਉਹ ਜਦੋਂ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ, ਹੱਥਾਂ 'ਚ ਚੱਪਲਾਂ ਉਹਨਾਂ ਨੇ ਫੜੀਆਂ ਤੇ ਇੱਕ ਸ਼ਖਸ ਵੱਲ ਸੁੱਟੀਆਂ। ਹਾਲਾਂਕਿ ਔਨ ਡਿਊਟੀ ਇਹ ਸਿੱਖ ਸ਼ਖਸ ਸੀ। ਤਸਵੀਰਾਂ 'ਚ ਨਜ਼ਰ ਆ ਰਹੇ ਨੇ ਚੱਪਲਾਂ ਸੁੱਟੀਆਂ ਗਈਆਂ ਤੇ ਉਹਨਾਂ ਦੀ ਦਸਤਾਰ ਤੇ ਜਾ ਕੇ ਇਹ ਚੱਪਲਾਂ ਵੱਜੀਆਂ ਨੇ ਤੇ ਸਿੱਖ ਸ਼ਖਸ ਦੀ ਪੱਗ ਤੇ ਸੁਕਾਂਤਾ ਦੇ ਵੱਲੋਂ ਸੁੱਟੀ ਹੋਈ ਚੱਪਲ ਵੱਜੀ ਹੈ। ਤ੍ਰਿਣਮੂਲ ਕਾਂਗਰਸ ਨੇ ਇਸ ਗੱਲ ਦਾ ਜ਼ਿਕਰ ਕੀਤਾ। ਬੀਜੇਪੀ ਨੇ ਹਾਲਾਂਕਿ ਤ੍ਰਿਣਮੂਲ ਕਾਂਗਰਸ ਦੇ ਇਲਜ਼ਾਮਾਂ ਨੂੰ ਸਿਰੇ ਤੋਂ ਖਾਰਜ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਹ ਚੱਪਲ ਨਹੀਂ ਸੀ, ਇਹ ਮਹਿਜ਼ ਕਾਗਜ਼ ਸੀ। ਤੇ ਸਾਡੇ ਨਾਲ ਐਸਜੀਪੀਸੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ news18 punjab ਤੇ। Kolkata ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਦੋਂ ਕਿ ਕੇਂਦਰ ਮੰਤਰੀ Sukanta Majumdar ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਸੀ, ਅੰਦੋਲਨ ਉਹ ਕਰ ਰਹੇ ਸੀ ਤੇ ਉਸ ਦੌਰਾਨ ਹੀ ਉਹਨਾਂ ਨੇ ਚੱਪਲਾਂ ਹੱਥ 'ਚ ਫੜੀਆਂ ਤੇ ਸੁੱਟੀਆਂ। ਹਾਲਾਂਕਿ ਜੋ ਚੱਪਲਾਂ ਸੁੱਟੀਆਂ ਗਈਆਂ ਉਹ ਸਿੱਖ ਸ਼ਖਸ ਨੇ, ਮੁਲਾਜ਼ਮ ਨੇ, ਔਨ ਡਿਊਟੀ ਨੇ, ਉਹਨਾਂ ਦੀ ਦਸਤਾਰ ਤੇ ਜਾ ਕੇ ਲੱਗੀਆਂ। ਹਾਲਾਂਕਿ ਤ੍ਰਿਣਮੂਲ ਕਾਂਗਰਸ ਨੇ ਕਿਹਾ ਹੈ ਕਿ ਆ ਬੇਅਦਬੀ ਕੀਤੀ ਗਈ ਹੈ। ਜੀ ਗਰੇਵਾਲ ਜੀ।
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 ਬੜੀ ਸੁਣਨ ਵਿੱਚ ਹੀ ਬੜੀ ਮਾੜੀ ਖਬਰ ਆ ਕਿ ਇੱਕ ਸਿੱਖ ਦੀ ਦਸਤਾਰ ਦੇ ਉੱਤੇ ਚੱਪਲ ਵੱਜੇ ਤੇ ਉਹ ਵੀ ਵੱਜੇ ਸਾਡੇ ਦੇਸ਼ ਦੇ ਇੱਕ ਯੂਨੀਅਨ ਮਿਨਿਸਟਰ ਦੇ ਵੱਲੋਂ।
ਹੂੰ ਹੂੰ
ਬੜੀ ਮਾੜੀ ਖਬਰ ਆ, ਪਰ ਹੁਣ ਜਿਹੜੀ ਖਬਰ ਹੈ ਵਾਪਰ ਗਈ ਆ, ਉਸ ਖਬਰ ਨੂੰ ਹੁਣ ਮੈਂ ਰੋਕ ਨਹੀਂ ਸਕਦਾ, ਪਰ ਮੇਰੇ ਮਨ ਤੇ ਬਹੁਤ ਵੱਡਾ ਦੁੱਖ ਹੈ।
ਹੂੰ
ਇਸੇ ਤਰ੍ਹਾਂ ਦੀ ਖਬਰ ਇੱਕ IPS ਅਧਿਕਾਰੀ ਨੂੰ ਖਾਲਿਸਤਾਨੀ ਕਹਿਣ ਦੀ ਗੱਲ ਇਸੇ ਬੰਗਾਲ ਦੇ ਵਿੱਚ ਆਈ ਸੀ।
ਹੂੰ
ਇਹੀ ਕੁਝ ਲੋਕ ਜਿਹੜੇ ਬੀਜੇਪੀ ਦੇ ਵਿੱਚ ਬੈਠੇ ਆ, ਉਹ ਸਿੱਖਾਂ ਦੇ ਲਈ ਕਿਉਂ ਇੰਨੀ ਨਫ਼ਰਤ ਰੱਖਦੇ ਆ, ਸਾਨੂੰ ਹੈਰਾਨੀ ਇਸ ਗੱਲ ਦੀ। ਰਾਜਸਥਾਨ ਦੀ ਇੱਕ ਚੋਣ ਦੇ ਦੌਰਾਨ ਇੰਨੇ ਜੋਸ਼ ਵਿੱਚ ਆ ਗਏ ਇੱਕ ਮੰਤਰੀ ਜਿਹੜੇ ਆ, ਭਾਵੇਂ ਕਿ ਉਦੋਂ ਜਿਹੜੇ ਯੂਪੀ ਦੇ ਮੁੱਖ ਮੰਤਰੀ ਵੀ ਸਟੇਜ ਤੇ ਬੈਠੇ ਸੀ, ਤੇ ਕਹਿੰਦੇ ਵੀ ਗੁਰਦੁਆਰੇ ਨਸੂਰ ਆ, ਇਹਨਾਂ ਨੂੰ ਢਾਹ ਦਿਆਂਗੇ।
ਹੂੰ ਹੂੰ
ਜਦੋਂ ਕਿ ਕਿਸੇ ਇੱਕ ਗੁਰਦੁਆਰੇ ਦਾ ਮਸਲਾ ਕੋਈ ਹੋ ਸਕਦਾ, ਉਹਨਾਂ ਦਾ ਕੋਈ ਨੇਤਾ ਜਾਂ ਉਹਨਾਂ ਦਾ ਕੋਈ ਪ੍ਰਧਾਨ ਇਹਨਾਂ ਦੀ ਪਾਰਟੀ ਦਾ ਨਹੀਂ ਹੋਏਗਾ। ਉਹ ਇਹ ਚੀਜ਼ਾਂ ਬੜੀਆਂ ਸ਼ਰਮਨਾਕ ਨੇ।
ਹੂੰ
ਇਹ ਗੱਲ ਠੀਕ ਹੈ ਕਿ ਉਸ ਬੰਦੇ ਨੂੰ ਪਾਰਟੀ ਚੋਂ ਰਾਜਸਥਾਨ ਜਿਹੜਾ ਬੋਲਿਆ ਉਹਨੂੰ ਕੱਢ ਦਿੱਤਾ ਗਿਆ।
ਹੂੰ
ਉਹ ਅੱਜ ਵੀ ਅਸੀਂ ਇਹ ਗੱਲ ਕਰਦੇ ਹਾਂ, ਜਿਹੜੀ ਦਸਤਾਰ ਆ, ਇਸ ਦਸਤਾਰ ਨੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ, ਇਸ ਤੋਂ ਮੁਨਕਰ ਨਹੀਂ ਹੋ ਸਕਦੇ।
ਹੂੰ
ਅੱਜ ਵੀ ਸਰਹੱਦਾਂ ਤੇ ਇਹੀ ਦਸਤਾਰ ਲੜਾਈ ਲੜ ਰਹੀ ਆ।
ਹੂੰ
ਇਹੀ ਦਸਤਾਰ ਦੇ ਜਿਹੜੇ ਜਿਹੜੇ ਫੌਜੀ ਜਵਾਨ ਆ, ਇੱਕ ਜਜ਼ਬੇ ਨਾਲ ਲੜਦੇ ਆ, ਦੇਸ਼ ਦੇ ਲਈ ਬਹੁਤ ਵੱਡਾ ਯੋਗਦਾਨ ਹੈ ਦਸਤਾਰ ਦਾ।
ਜੀ।
ਸੋ ਅਸੀਂ ਇਹ ਚਾਹੁੰਦੇ ਆ ਕਿ ਜਿਹੜੀ ਭਾਰਤੀ ਜਨਤਾ ਪਾਰਟੀ, ਜਿਹਦੇ 'ਚ ਬਹੁਤ ਸਾਰੇ ਸਿੱਖ ਬੈਠੇ ਆ, ਅਸੀਂ ਉਹਨਾਂ ਨੂੰ ਅਪੀਲ ਕਰਦੇ ਆ ਕਿ ਇੱਕ ਸਿੱਖ ਦੀ ਦਸਤਾਰ ਦੀ ਤੋਹੀਨ ਹੋਈ ਆ ਤੇ ਤੁਸੀਂ ਇਸ ਦੇ ਬਾਰੇ ਦੇ ਵਿੱਚ ਅੱਗੇ ਹੋ ਕੇ, ਜਿਵੇਂ ਤੁਸੀਂ ਰਾਜਸਥਾਨ ਦੇ ਵਿੱਚ ਕਿਸੇ ਨੇ ਗੁਰਦੁਆਰਾ ਢਾਉਣ ਦੀ ਗੱਲ ਕੀਤੀ ਸੀ, ਉਹਨੂੰ ਪਾਰਟੀ ਚੋਂ ਕੱਢਿਆ ਗਿਆ ਸੀ, ਇਸੇ ਤਰਜ਼ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਬੈਠੇ ਸਿੱਖ ਭਰਾ ਜਿਹੜੇ ਆ, ਉਹਨਾਂ ਨੂੰ ਮੈਂ ਅਪੀਲ ਕਰਦਾ ਤੁਹਾਡੇ ਦੁਆਰਾ ਕਿ ਦਸਤਾਰ ਤੇ ਵੱਜੀ ਚੱਪਲ ਜਿਹੜੀ ਆ, ਚਾਹੇ ਪ੍ਰਦਰਸ਼ਨ 'ਚ ਵੱਜੀ ਆ, ਚਾਹੇ ਕੁਝ ਵੀ ਆ, ਪਰ ਇਹ ਖਬਰ ਬਹੁਤ ਮਾੜੀ ਆ।
ਹੂੰ ਹੂੰ ਹੂੰ
ਤੁਹਾਨੂੰ ਸਾਰਿਆਂ ਨੂੰ ਰਲ ਕੇ ਪਾਰਟੀ ਤੋਂ ਇਹ
ਗਰੇਵਾਲ ਜੀ, ਬੀਜੇਪੀ ਕਹਿ ਰਹੀ ਹੈ ਕਿ ਚੱਪਲ ਨਹੀਂ ਹੈ, ਕਾਗਜ਼ ਸੀ।
ਵੀ ਚਲੋ ਮੈਂ ਤਾਂ ਦੇਖੀ ਨੀ ਗੀ ਉਹ, ਪਰ ਜਿਹੜੀ ਖਬਰ ਆਈ ਆ ਵੀ ਉਹ ਜਿਹੜੀ ਉਹਦੇ ਤੇ ਸਿਰ ਤੇ ਦਸਤਾਰ ਤੇ ਵੱਜੀ ਆ, ਇਹ ਮਾੜੀ ਗੱਲ ਆ, ਇਹ ਨਿੰਦਣਯੋਗ ਆ।
ਹੂੰ ਹੂੰ
ਅਸੀਂ ਇਸ ਗੱਲ ਦੀ ਪੁਰਜ਼ੋਰ, ਜਿਵੇਂ ਜਿਹੜੀ ਸਾਡੀ ਉੱਥੋਂ ਦੀ ਸਾਡੀ ਕਮੇਟੀ ਆ, ਗੁਰਦੁਆਰਾ ਕਮੇਟੀ ਆ, ਸਿੰਘ ਸਭਾ ਕਮੇਟੀ ਆ, ਉਹਨੇ ਜਿਹੜਾ ਇਸ ਦਾ ਨੋਟਿਸ ਲਿਆ ਵਾ ਬੜਾ ਚੰਗਾ, ਅਸੀਂ ਉਹਦਾ ਸਮਰਥਨ ਕਰਦੇ
ਗਰੇਵਾਲ ਜੀ, ਕੀ ਤੁਸੀਂ ਆਪਣੇ ਪੱਧਰ ਤੇ ਵੀ ਕੋਈ ਐਕਸ਼ਨ ਲਵੋਗੇ?
ਵੀ ਚਲੋ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਜਿਹੜੀ ਕਮੇਟੀ ਆ, ਉਹ ਕਮੇਟੀ ਵੀ ਸਿੱਖਾਂ ਦਾ ਹੀ ਇੱਕ ਹਿੱਸਾ ਵਾ, ਸਿੱਖਾਂ ਦੇ ਸਿਸਟਮ ਦਾ ਇੱਕ ਹਿੱਸਾ ਵਾ। ਜਿਹੜੀ ਕਲਕੱਤਾ ਦੀ ਗੁਰਦੁਆਰਾ ਦੀ ਕਮੇਟੀ ਆ, ਉਹਨੇ ਜਿਹੜਾ ਐਕਸ਼ਨ ਲਿਆ ਵਾ, ਜਦੋਂ ਅਸੀਂ ਉਹਦਾ ਸਮਰਥਨ ਕਰਦੇ ਹਾਂ, ਉਹਨਾਂ ਨੇ ਠੀਕ ਹੀ ਲਿਆ ਹੋਵੇਗਾ, ਫਿਰ ਵੀ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ।
ਹੂੰ
ਇਹਦੇ ਲਈ ਸਾਡੀ ਜੇ ਜ਼ਰੂਰਤ ਪਏਗੀ ਅਸੀਂ ਸਹਿਯੋਗ ਕਰਾਂਗੇ।
ਜੀ।